ਪੁੱਛਣ ਲੱਗਿਆ, ਇੰਨਾ ਜੋਸ਼ ਤੁਹਾਡੇ ਅੰਦਰ ਸਟੇਜ ਦੇ ਉੱਪਰ ਆ ਗਿਆ ਕਿ ਤੁਸੀਂ ਸਾਬਕਾ ਹਰਦਿਆਲ ਸਿੰਘ ਕੰਬੋਜ, ਜਿਹੜੇ ਸਾਬਕਾ ਐਮਐਲਏ ਰਾਜਪੁਰਾ ਦੇ, ਉਹਨਾਂ ਨੂੰ ਜੱਲਾਦ ਤੱਕ ਕਹਿਤਾ। ਅੱਜ ਅਖਬਾਰਾਂ ਨੇ ਐਡੀ ਐਡੀ ਹੈਡਲਾਈਨ ਛਾਪੀ।
ਹਰੇਕ ਪਿੰਡ ਹੁਣ ਵੀ ਪੁੱਛ ਰਿਹਾ, ਦੋ ਹਜ਼ਾਰ ਸਤਾਈ ਤੁਹਾਡੀ ਸਰਕਾਰ ਆ ਜਾਣੀ ਹੈ, ਫਿਰ ਇਹਨੂੰ ਦੋ ਇਹਨੂੰ ਅੰਦਰ ਦਿਓਗੇ ਇਹਦੇ ਤੇ ਇਹਦੇ ਮੁੰਡੇ ਨੂੰ?
ਹੂੰ ਹੂੰ ਹੂੰ
ਮੈਂ ਕਿਹਾ ਤੁਹਾਡੇ ਨਾਲ ਵਾਅਦਾ ਰਿਹਾ, ਮੈਂ ਕਿਹਾ ਸਭ ਤੋਂ ਪਹਿਲਾ ਕੰਮ ਹੀ ਇਹੀ ਕਰੂੰਗਾ।
ਹੂੰ ਹੂੰ
ਲੁੱਟਦਾ ਵੀ ਸੀ ਤੇ ਕੁੱਟਦਾ ਵੀ ਸੀਗਾ, ਦੋਵੇਂ ਕੰਮ ਕਰਦਾ ਜੀ।
ਅੱਛਾ।
ਯਾਰ ਤੂੰ ਇੱਕ ਕੰਮ ਕਰ ਲੈ, ਜਾਂ ਕੁੱਟ ਲੈ ਜਾਂ ਲੁੱਟ ਲੈ,
ਹੂੰ
ਠੀਕ ਹੈ। ਤੁਸੀਂ ਇਹ ਤੇ ਕੰਬੋਜ ਨੂੰ ਜਲਾਦ ਕਿਉਂ ਕਿਹਾ ਮੈਂ ਹਰਦਿਆਲ ਨੂੰ?
ਹੂੰ
ਉਹਦੇ ਅੰਦਰ ਯਾਰ ਐਜ਼ ਏ ਬੰਦੇ ਨੂੰ ਪਹਿਲੀ ਗੱਲ ਹੈ, ਐਜ਼ ਏ ਇਨਸਾਨ ਚੰਗਾ ਹੋਣਾ ਚਾਹੀਦਾ ਬੰਦੇ ਨੂੰ, ਠੀਕ ਹੈ, ਫਿਰ ਲੀਡਰ ਹੈ ਬਾਅਦ ਵਿੱਚ।
ਹੂੰ ਹੂੰ ਹੂੰ
ਤੂੰ ਐਜ਼ ਏ ਇਨਸਾਨ ਚੰਗੇ ਬਣੋ ਯਾਰ। ਮੈਂ ਤੁਸੀਂ ਮੇਰੀ ਮੇਰੀ ਦੇਖੋ ਤਿੰਨ ਸਾਲ ਚਾਰ ਸਾਲ ਉਹਨੇ ਸੜਕ ਨਹੀਂ ਬਣਾ ਤੇ ਖੱਡੇ ਖੱਡੇ ਪਵਾਤੇ ਸਾਰੇ ਮੇਰੀ ਸੜਕ ਤੇ,
ਮੈਡਮ ਮੈਡਮ ਐਜ਼ ਏ ਹੂੰ ਹੂੰ ਹੂੰ
ਵੀ ਮੈਂ ਐਵੇਂ ਕਰਾਂਗਾ, ਤੂੰ ਆਪਣੇ ਉਹਨੇ ਆਪਣਾ ਦਿਖਾਣਾ, ਉਹਨੇ ਆਪਣਾ ਦਿਖਾਣਾ। ਕਾਰਵਾਈ ਕਿਉਂ ਨਹੀਂ ਕਰਦੀ?
ਹੂੰ ਹੂੰ
ਆਪਾਂ ਨੀਨਾ ਮਿੱਤਲ, ਮੈਂ ਤੁਹਾਡੇ ਬਰੋਡਕਾਸਟ ਕਹਿ ਰਿਹਾ ਵੀ ਕਾਰਵਾਈ ਕਿਉਂ ਨਹੀਂ ਕਰਦੀ ਤੂੰ ਤੇ?
ਹੂੰ ਹੂੰ
ਡਰਾਮਾ ਕਿਹਨੂੰ ਕਹਿੰਦੇ ਆ?
ਹਾਂਜੀ,
ਡਰਾਮਾ ਕਿਹਨੂੰ ਕਹਿੰਦੇ? ਆਪਸ ਵਿੱਚ ਰਲ ਕੇ ਡਰਾਮਾ ਕਰਦੇ ਆ, ਹੋਰ ਕੀ ਕਰਦੇ ਆ?
ਹਾਂਜੀ ਹਾਂਜੀ।
ਡਰਾਮਾ ਚੱਲ ਰਿਹਾ ਸਾਰਾ।
ਮਤਲਬ ਮੰਨਦੇ ਹੋ ਵੀ ਸ਼ਰੀਫ ਲੋਕ ਹੈ ਇਹ?
ਨਹੀਂ, ਸ਼ਰੀਫ ਨਹੀਂ, ਲੁੱਟ- ਜਿਹੜਾ ਲੁੱਟਦਾ ਹੋਵੇ ਸ਼ਰੀਫ ਹੋ ਸਕਦਾ?
ਸ਼ਰੀਫ ਬਿਜ਼ਨਸਮੈਨ ਲੋਕ। ਹਾਂਜੀ,
ਮੇਰੀ ਗੱਲ ਸੁਣੋ, ਜਿਹੜਾ ਲੁੱਟਦਾ ਹੋਵੇ ਉਹ ਸ਼ਰੀਫ ਹੋ ਸਕਦਾ?
ਚਲੋ ਕੰਮ ਤਾਂ ਕਰਾ ਰਹੇ ਹੈ, ਤੁਹਾਡਾ ਕੰਮ ਕਰਾਇਆ ਉਹਨਾਂ ਨੇ।
ਚਲੋ ਨਹੀਂ ਨਹੀਂ, ਚਲੋ ਇਹ ਮੇਰਾ ਕੀ ਕੰਮ ਕਰਿਆ? ਉੱਥੇ ਨਾਲ ਹੋਰ ਵੀ ਤਾਂ ਲੋਕ ਰਹਿੰਦੇ ਨੇ, ਹੋਰ ਵੀ ਤਾਂ ਲੋਕ ਰਹਿੰਦੇ ਹੀ ਨੇ, ਕੋਈ ਗੱਲ ਨਹੀਂ।
ਹਾਂਜੀ ਹਾਂ, ਹਾਂ ਹਾਂ।
ਇਹਦਾ ਜਿਹੜਾ ਮੁੰਡਾ ਸੀਗਾ, ਉਹ ਮੁੰਡਾ ਨਹੀਂ ਗੁੰਡਾ ਸੀਗਾ।
ਹੂੰ ਹੂੰ
ਮੈਂ ਹੁਣ ਗੱਲ ਕਰਨਾ ਨਹੀਂ ਚਾਹੁੰਦਾ, ਇਹ ਤਾਂ ਬੋਲਦਾ ਹੀ ਕਿਸੇ ਮੇਰੇ ਨਾਲ ਨਹੀਂ ਬੋਲਦਾ ਕਦੇ, ਉਹਨੂੰ ਪਤਾ ਸੀ ਵੀ ਇਹ ਗੇੜਾ ਦੇ ਦੂਗਾ।
ਹੂੰ ਹੂੰ ਹੂੰ
ਸਾਢੇ ਦਸ ਬੰਦੇ ਬੈਠਾ ਹੁੰਦਾ ਸੀ, ਇੱਥੇ ਦਾ ਕੋਈ ਮੌਜੂਦਾ ਕੋਈ ਲੀਡਰ ਹੁੰਦਾ ਸੀਗਾ, ਛੋਟਾ ਲੀਡਰ ਹੁੰਦਾ ਸੀ, ਉਹਨੂੰ ਗਾਲ ਕੱਢ ਕੇ ਗੱਲ ਕਰਨੀ ਨੇ।
ਹੂੰ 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 ਇਹ ਚਾਰ ਪਲਾਟ ਦਵਿੰਦਰ ਨੂੰ ਦੇਣ ਤੋਂ ਬਾਅਦ ਜਿੰਨੇ ਵੀ ਉੱਥੇ ਸ਼ੋਰੂਮ ਕੱਟੇ ਗਏ ਆ, ਉਹਦੇ ਪੈਸੇ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਲਏ,
ਹਰਦਿਆਲ ਸਿੰਘ ਕੰਬੋਜ ਨੇ ਲਏ, ਮੈਂ ਦਾਅਵੇ ਨਾਲ ਕਹਿ ਰਿਹਾ, ਨਲਾਸ ਵਾੜੋ ਇਹਨੂੰ, ਮੈਨੂੰ ਵੀ ਵਾੜੋ, ਮੈਂ ਫਿਰ ਸਬੂਤ ਦਊਂਗਾ।
ਬਾਕੀ ਕਿਸੇ ਨੇ ਨਹੀਂ ਲੈਣ, ਤੁਸੀਂ ਲਏ ਨਾ ਗੁਰਦੀਪ ਸਰਪੰਚ ਨੇ ਲਏ।
ਕਿਉਂ? ਦੇਖੋ ਹਰਦਿਆਲ ਨੇ, ਤੁਹਾਨੂੰ ਵੀ ਪਤਾ, ਮੈਨੂੰ ਤੁਹਾਡੇ ਤੇ ਵੀ ਪ੍ਰਸਿੱਧ ਹੋਈ ਹੈ, ਤੁਹਾਡੇ ਤੇ ਵੀ ਪਰਚਾ ਹੋਇਆ, ਉਹਦੀ ਸਰਕਾਰ ਹੈ, ਉਹਦੇ ਉਹਦੇ ਟਾਈਮ ਹੀ ਹੋਇਆ ਕੰਮ।
ਚਲੋ ਮੈਂ ਆਪਣੀ ਗੱਲ ਤਾਂ ਨਹੀਂ ਕਰਾਂਗਾ ਪੋਡਕਾਸਟ ਦੇ ਵਿੱਚ
ਚਲੋ ਜਿਹੜੇ ਨੇ ਮੇਰੇ ਖਿਆਲ ਜਿਹੜੇ ਚੈਨਲ ਨੇ ਵੀ ਲਾਈ ਹੈ ਇਹ ਖਬਰ, ਤਾਂ ਉਹ ਸਾਰਿਆਂ ਨੂੰ ਪਤਾ ਹੈ ਕਿਸ ਦਾ ਉਹ ਚੈਨਲ ਹੈਗਾ, ਤੇ ਉਹਨਾਂ ਨੂੰ ਜ਼ਿਆਦਾ ਤਕਲੀਫ ਹੈ।
ਜੀ।
ਕਿਉਂ? ਕਿਉਂਕਿ ਜਿਹੜਾ ਆਧਾਰ ਹੈ ਉਹਨਾਂ ਦਾ।
ਚਾਰੋਂ ਪਾਸੇ ਪੁਲਿਸ ਨਾਕੇ ਨਾ ਲਗਾਉਂਦੀ, ਜੋ ਵੀਡੀਓਜ਼ ਦੇਖ ਰਿਹਾ ਮੈਂ ਵੀ ਜਗ੍ਹਾ ਜਗ੍ਹਾ ਬੱਸਾਂ ਰੋਕੀ ਜਾ ਰਹੀ ਹੈ, ਬੀਬਾ ਜੀ ਬੋਲ ਰਹੇ ਹੈ, ਤੇ ਘਨੌਰ ਤੋਂ ਵੀ ਪਤਾ ਲੱਗਿਆ ਬੱਸਾਂ ਰੋਕਣ ਦੀ ਕੋਸ਼ਿਸ਼ ਕੀਤੀ। ਜੇ ਬੱਸਾਂ ਨੂੰ ਨਾ ਰੋਕਿਆ ਜਾਂਦਾ ਤਾਂ ਤੁਹਾਨੂੰ ਕੀ ਲੱਗਦਾ ਇਹ ਰਸ਼ ਕਿੰਨਾ ਕੁ ਹੋ ਸਕਦਾ ਸੀਗਾ?
ਅੱਜ ਸਾਡੀਆਂ ਬੱਸਾਂ ਰੋਕੀਆਂ ਨਾ ਇੱਥੇ, ਅਸੀਂ ਇੱਥੇ ਧਰਨਾ ਐਸਾ ਲਾਵਾਂਗੇ, ਤੁਸੀਂ ਦੇਖ ਲੈਣਾ। ਸਾਡੀ ਰੈਲੀ ਹੈ, ਅਸੀਂ ਕੁਝ ਗਲਤ ਤਾਂ ਨਹੀਂ ਕਰਨ ਜਾ ਰਹੇ।